ਕੱਲ੍ਹ ਨਿਊ ਐਡਮਿਸ਼ਨ ਚੱਲ ਰਹੀ ਹੈ। ਨਰਸਰੀ ਦੇ ਬੱਚਿਆਂ ਦੇ ਲਈ ਅਸੀਂ ਆਫਰ ਦਿੱਤੀ ਹੈ, 31 ਮਾਰਚ ਤੱਕ 25% ਨਿਊ ਐਡਮਿਸ਼ਨ ਤੇ ਉੱਪਰ ਆਫ ਹੈ। ਸੈਸ਼ਨ ਸਾਡਾ 1 ਅਪ੍ਰੈਲ ਤੋਂ ਸਟਾਰਟ ਹੋ ਰਿਹਾ, ਕਿਉਂਕਿ ਸਾਡੇ ਸਕੂਲ ਦਾ ਜਿਹੜਾ ਆਪਣਾ ਰਿਜ਼ਲਟ ਆ ਉਹ 27 ਮਾਰਚ ਨੂੰ ਹੈ ਤੇ 1 ਅਪ੍ਰੈਲ ਤੋਂ ਸਾਰੀਆਂ ਨਿਊ ਕਲਾਸਿਸ ਸਟਾਰਟ ਹੋਣਗੀਆਂ। ਬਾਕੀ ਕਲਾਸਿਸ ਦੇ ਵਿੱਚ ਵੀ KG ਤੋਂ ਪਲੱਸ 2 ਤੱਕ ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਐਂਟਰੈਂਸ ਟੈਸਟ ਦੇ ਕੇ ਇਹਨਾਂ ਦਿਨਾਂ ਦੇ ਵਿੱਚ ਨੈਕਸਟ ਕਲਾਸ ਦੇ ਵਿੱਚ ਲਈ ਐਡਮਿਸ਼ਨ ਲੈ ਸਕਦੇ ਨੇ। ਟਰਾਂਸਪੋਰਟ ਦੀ ਸਕੂਲ ਦੀ ਆਪਣੀ ਫੈਸਿਲਿਟੀ ਆ, ਸਾਡੀਆਂ ਆਪਣੀਆਂ ਵੈਨਸ ਨੇ ਜਿਹੜੀਆਂ ਨੇੜੇ ਦੇ 50 ਦੇ ਅਰਾਊਂਡ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਡੇਲੀ ਲੈ ਕੇ ਆਉਂਦੀਆਂ ਨੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ, Director of Kindergarten and Senior Secondary School, Samrala.
Ma'am, ਗੱਲ ਕਰੀਏ ਸਟੱਡੀ ਦੇ ਨਾਲ ਨਾਲ ਹੋਰ ਕੀ ਐਕਟੀਵਿਟੀਜ਼ ਚੱਲਦੀਆਂ ਨੇ ਸਕੂਲ ਦੇ ਵਿੱਚ?
ਜੀ, ਸਟੱਡੀ ਦੇ ਨਾਲ ਅਸੀਂ ਬਹੁਤ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹ ਕਲਾਸ ਦੇ ਵਿੱਚ ਵੀ ਕਰਾਉਂਦੇ ਹਾਂ ਅਤੇ ਕਲਾਸ ਤੋਂ ਬਾਹਰ ਜਿਵੇਂ ਆਊਟਸਾਈਡ 'ਤੇ ਵੀ ਕਰਾਉਂਦੇ ਰਹਿੰਦੇ ਹਾਂ। ਜਿਵੇਂ ਕੋਈ ਨਾ ਕੋਈ ਜਿਹੜਾ ਹਰੇਕ ਮਹੀਨੇ ਤਿਉਹਾਰ ਆਉਂਦਾ ਜਾਂ ਕੋਈ ਕਿਸੇ ਵੀ ਜਿਹੜੇ ਸ਼ਹੀਦ ਹੋਏ ਨੇ ਸਾਡੇ, ਜਾਂ ਉਹਨਾਂ ਦਾ ਜਨਮ ਦਿਨ ਜਾਂ ਉਹਨਾਂ ਦਾ ਸ਼ਹੀਦੀ ਦਿਨ ਆਉਂਦਾ, ਉਹਦੇ ਨਾਲ ਰਿਲੇਟਡ ਅਸੀਂ ਕੋਈ ਨਾ ਕੋਈ ਐਕਟੀਵਿਟੀ ਜ਼ਰੂਰ ਕਰਾਉਂਦੇ ਹੁੰਦੇ ਹਾਂ ਜਿਹੜੀ ਅਸੈਂਬਲੀ ਦੇ ਵਿੱਚ ਕਰਵਾਈ ਜਾਂਦੀ ਹੈ।
ਮੈਮ, ਜੇ ਗੱਲ ਕਰੀਏ ਲਾਇਬ੍ਰੇਰੀ ਦੀ, ਇੱਕ ਅਹਿਮ ਹੁੰਦਾ ਸਕੂਲ ਦੇ ਵਿੱਚ, ਲਾਇਬ੍ਰੇਰੀ ਹੈ ਆਪਣੇ ਸਕੂਲ ਦੇ ਵਿੱਚ?
ਜੀ, ਸਾਡੇ ਕੋਲ ਬਹੁਤ ਵੱਡੀ ਵਧੀਆ ਲਾਇਬ੍ਰੇਰੀ ਹੈਗੀ ਹੈ, ਜਿਹਦੇ ਵਿੱਚ ਉਹਨਾਂ ਦਾ ਨਾਮ ਸਾਦਤ ਹਸਨ ਮੰਟੋ ਦੇ ਨਾਂ 'ਤੇ ਰੱਖਿਆ ਹੋਇਆ ਅਤੇ ਬਹੁਤ ਸਾਰੀਆਂ ਬੁੱਕਸ ਨੇ ਜਿਹੜੀਆਂ ਉਹਨਾਂ ਦੇ ਜਿਹੜੀਆਂ ਲਿਖੀਆਂ ਹੋਈਆਂ ਨੇ, ਕਹਾਣੀਆਂ ਦੀਆਂ ਨੇ, ਉਹ ਬੱਚੇ ਸਾਡੇ ਪੜ੍ਹਦੇ ਨੇ ਅਤੇ ਉਹ ਕਹਾਣੀਆਂ ਦੇ ਤਹਿਤ ਉਹ ਸਾਡੇ ਕੋਲੋਂ ਬਹੁਤ ਸਾਰੇ ਪ੍ਰਸ਼ਨ ਉੱਤਰ ਪੁੱਛਦੇ ਨੇ। ਅਤੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਦੇ ਦਿਆਂ ਕਿ ਲਾਸਟ ਵੀਕ ਅਸੀਂ ਪਾਕਿਸਤਾਨ ਗਏ ਸੀ ਅਤੇ ਅਸੀਂ ਮੰਟੋ ਸਾਹਿਬ ਦੀਆਂ ਬੇਟੀਆਂ ਨੂੰ ਮਿਲ ਕੇ ਆਏ ਸੀ ਅਤੇ ਬਹੁਤ ਚੰਗਾ ਲੱਗਿਆ ਸਾਨੂੰ ਉੱਥੇ ਮਿਲ ਕੇ। ਅਤੇ ਉਹ ਜਿਹੜੀਆਂ ਸਾਂਝ ਸਾਡੀ ਹੈਗੀ ਆ, ਇਸੇ ਤਰ੍ਹਾਂ ਅਸੀਂ ਟੀਚਰਸ ਨਾਲ ਜਾਂ ਬੱਚਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ।
ਮੈਮ, ਸਕੂਲ ਦੇ ਵਿੱਚ ਕੋਈ ਪਿਛਲੇ ਟਾਈਮ ਦੇ ਵਿੱਚ ਕੋਈ ਮੁੱਖ ਮਹਿਮਾਨ ਤੁਹਾਡੇ, ਕੋਈ ਗੈਸਟ ਕੋਈ ਆਏ ਹੋਣਗੇ?
ਜੀ, ਜਿਵੇਂ ਅਸੀਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਸਾਡੀ ਮਿਲਣੀ। ਹਰੇਕ ਸਾਲ ਅਸੀਂ ਕਿਸੇ ਨਾ ਕਿਸੇ ਵੈਲ ਨਾਊਨ ਪਰਸਨੈਲਿਟੀ ਨੂੰ ਬੁਲਾਉਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਰਵਿੰਦਰ ਗਰੇਵਾਲ ਨੂੰ ਬੁਲਾਇਆ ਅਤੇ ਉਸ ਤੋਂ ਬਾਅਦ ਜਿਹੜੇ ਅੱਜ ਕੱਲ੍ਹ ਆਪਣੇ ਸੀਐਮ ਨੇ ਭਗਵੰਤ ਮਾਨ ਜੀ, ਉਹਨਾਂ ਨੂੰ ਬੁਲਾਇਆ, ਬੀਨੂ ਢਿੱਲੋਂ ਜੀ ਨੇ, ਹਰੀਸ਼ ਸ਼ਰਮਾ ਜੀ ਨੇ, ਕਰਮਜੀਤ ਅਨਮੋਲ ਜੀ ਨੇ ਅਤੇ ਜਿਹੜੀਆਂ ਵੱਡੀਆਂ ਫਿਲਮਾਂ ਦੇ ਵਿੱਚ ਆਰਟਿਸਟ ਨੇ, ਐਕਟਰਸ ਰਹੇ ਨੇ, ਨਿਰਮਲ ਰਿਸ਼ੀ ਜੀ ਨੇ, ਉਹਨਾਂ ਨੂੰ ਬੁਲਾਇਆ। ਅਤੇ ਇਸੇ ਤਰ੍ਹਾਂ ਹੋਰ ਜਿਹੜੇ ਸਾਡੇ ਕੋਲ ਬਾਹਰੋਂ ਲਾਸਟ ਈਅਰ ਆਏ ਸੀਗੇ, ਫਰਾਂਸ ਤੋਂ ਅਸੀਂ ਡੈਲੀਗੇਟਸ ਬੁਲਾਏ ਸੀ ਤਾਂ ਕਿ ਬੱਚੇ ਬਾਹਰਲੀਆਂ ਜਿਹੜੀਆਂ ਯੂਨੀਵਰਸਿਟੀਆਂ ਜਾਂ ਸਕੂਲ ਬਾਰੇ ਵੀ ਜਾਣਕਾਰੀ ਲੈ ਲੈਣ, ਉਹ ਰੂਬਰੂ ਕਰਾਉਂਦੇ ਰਹਿੰਦੇ ਹਾਂ। ਪਿਛਲੀ ਵਾਰ ਇੱਕ ਡੈਲੀਗੇਟਸ ਅਸੀਂ ਅਮਰੀਕਾ ਤੋਂ ਬੁਲਾਏ ਸੀ, ਉਹਦੇ ਵਿੱਚ ਮੈਨੂੰ ਲੱਗਦਾ 10-15 ਦੇ ਕਰੀਬ ਉਹ ਆਏ ਸੀਗੇ ਅਤੇ ਸਾਰੇ ਜਾਣੇ ਅਸੀਂ ਉਹਨਾਂ ਨੂੰ ਇੱਥੇ ਸਕੂਲ ਦੇ ਵਿੱਚ ਬੁਲਾਇਆ ਅਤੇ ਬੱਚਿਆਂ ਨੇ ਉਹਨਾਂ ਦੇ ਨਾਲ ਉਹਨਾਂ ਦੇ ਸਕੂਲ, ਉਹਨਾਂ ਦੇ ਜਿਹੜੇ ਸਟਾਫ ਬਾਰੇ ਜਾਂ ਉੱਥੇ ਦੇ ਟੀਚਰ ਕਿਹੋ ਜਿਹੇ ਨੇ ਜਾਂ ਕਾਲਜ ਦੇ ਵਿੱਚ ਸਟੱਡੀ ਕਿਹੋ ਜਿਹੀ ਆ ਅਤੇ ਉਹਨਾਂ ਦੇ ਕੰਮਕਾਰ ਕਿਹੋ ਜਿਹਾ ਉਹ ਕਰਦੇ ਨੇ ਬੱਚੇ, ਕਿਉਂਕਿ ਇਸ ਏਜ ਦੇ ਵਿੱਚ ਉਹਨਾਂ ਨੂੰ ਅੱਗੇ ਜਾਣਾ ਹੁੰਦਾ ਬੱਚੇ ਨੇ, ਪਲੱਸ 2 ਦਿਆਂ ਨੇ, ਬਹੁਤ ਸਾਰੇ ਬਾਹਰਲੀ ਕੰਟਰੀ ਦੇ ਵਿੱਚ ਜਾਣਾ ਪਸੰਦ ਕਰਦੇ ਨੇ ਅਤੇ ਉਹਨਾਂ ਬਾਰੇ ਉਹਨਾਂ ਨੇ ਬਹੁਤ ਜਾਣਕਾਰੀ ਲਈ ਅਤੇ ਉਸ ਦੇ ਨਾਲ।
ਮੈਮ, ਸਪੋਰਟਸ ਦੀ ਗੱਲ ਕੀਤੀ ਹੈ ਤੁਸੀਂ, ਸਪੋਰਟਸ ਦੇ ਵਿੱਚ ਕੀ ਹੈਗਾ ਆਪਣੇ ਸਕੂਲ ਦਾ?
ਜੀ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਅਤੇ ਵੱਡੇ ਬੱਚਿਆਂ ਨੂੰ ਲੈ ਕੇ ਗੇਮਸ ਵੱਲ ਬਹੁਤ ਧਿਆਨ ਦਿੰਦੇ ਹਾਂ ਸਟੱਡੀ ਦੇ ਨਾਲ ਨਾਲ, ਅਤੇ ਸਮਰ ਕੈਂਪ ਲੱਗਦਾ ਜਿੱਥੇ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ ਉਹ ਸਾਡੇ ਨਾਲ ਕੋਆਪਰੇਟ ਕਰਦੇ ਨੇ, ਆਪਣੇ ਬੱਚਿਆਂ ਨੂੰ ਛੱਡ ਕੇ ਵੀ ਜਾਂਦੇ ਨੇ ਅਤੇ ਲੈ ਕੇ ਵੀ ਜਾਂਦੇ ਨੇ। ਉਹਦੇ ਵਿੱਚ ਵੱਖਰੀਆਂ ਵੱਖਰੀਆਂ ਟੀਮਾਂ 'ਚ ਬੱਚੇ ਆ ਜਾਂਦੇ ਨੇ, ਜਿਵੇਂ ਐਥਲੈਟਿਕਸ 'ਚ ਆ ਜਾਂਦੇ ਨੇ ਜਾਂ ਹੈਂਡਬਾਲ ਆ ਜਾਂ ਵਾਲੀਬਾਲ ਆ। ਇਸ ਤਰ੍ਹਾਂ ਦੇ ਬੱਚੇ ਫਿਰ ਅੱਗੇ ਜਾ ਕੇ ਬਹੁਤ ਵਧੀਆ ਗੇਮ ਕਰਦੇ ਨੇ ਅਤੇ ਸਾਡੀਆਂ ਜਿਹੜੀਆਂ ਹੈਂਡਬਾਲ ਦੀ ਟੀਮ ਆ ਬਹੁਤ ਅੱਛੀ ਹੁੰਦੀ ਆ। ਕਿੰਨੇ ਸਾਲਾਂ ਤੋਂ ਵੈਸੇ ਸਾਡੀ ਹੈਂਡਬਾਲ ਦੀ ਟੀਮ ਹਰ ਸਾਲ ਹੀ ਕੋਈ ਨਾ ਕੋਈ ਪ੍ਰਾਈਜ਼ ਲੈ ਕੇ ਆਉਂਦੀ ਆ। ਇਸ ਸਾਲ ਵੀ ਸਾਡੀਆਂ ਦੋ ਬੱਚੀਆਂ ਸਟੇਟ ਲੈਵਲ 'ਤੇ ਗਈਆਂ ਸੀਗੀਆਂ, ਮਨਪ੍ਰੀਤ ਕੌਰ ਅਤੇ ਜਸਮਨ ਕੌਰ, ਅਤੇ ਦੋਨੋਂ ਬੱਚੀਆਂ ਦਾ ਗੋਲਡ ਮੈਡਲਿਸਟ ਸੀਗੇ। ਅਤੇ ਖੇਡਾਂ ਵਤਨ ਪੰਜਾਬ ਦੀਆਂ ਲਾਸਟ ਈਅਰ ਸ਼ੁਰੂ ਹੋਇਆ ਸੀ ਅਤੇ ਉਹਦੇ ਵਿੱਚ ਬਲਾਕ ਪੱਧਰ 'ਤੇ ਗੇਮਾਂ ਹੋਈਆਂ ਸੀਗੀਆਂ।
ਜੀ ਮੈਮ।
ਉਹ ਬਲਾਕ ਪੱਧਰ ਦੀਆਂ ਖੇਡਾਂ ਸੀਗੀਆਂ ਅਤੇ ਸਾਡੇ ਛੋਟੇ ਬੱਚਿਆਂ ਨੂੰ ਲੈ ਕੇ ਜਾਣਾ ਸੀ। 41 ਦੇ ਕਰੀਬ ਸਾਡੇ ਬੱਚੇ ਉੱਥੇ ਅਪੀਅਰ ਹੋਏ ਸੀਗੇ ਅਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੂੰ ਗੋਲਡ ਮੈਡਲ, ਸਿਲਵਰ ਮੈਡਲ ਅਤੇ ਬਰੋਂਜ਼ ਮੈਡਲ ਸੀ। ਜਦੋਂ ਉਹ ਵਾਪਸ ਆਉਂਦੇ ਨੇ ਤਾਂ ਸਾਡੇ ਲਈ ਵੀ ਇੱਕ ਮਾਣ ਵਾਲੀ ਗੱਲ ਹੁੰਦੀ ਹੈ। ਅਸੀਂ ਉਹਨਾਂ ਨੂੰ ਸਕੂਲ ਲੈਵਲ 'ਤੇ ਵੀ ਕੁਛ ਨਾ ਕੁਛ ਕਿਸੇ ਨਾ ਕਿਸੇ ਚੀਜ਼ ਨਾਲ ਸਨਮਾਨਿਤ ਜ਼ਰੂਰ ਕਰਦੇ ਹਾਂ। ਸੋ ਮੇਰੀ ਪੇਰੈਂਟਸ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਬੇਨਤੀ ਆ ਕਿ ਜਿਹੜੇ ਬੱਚਿਆਂ ਨੂੰ ਤੁਸੀਂ ਫੋਨ ਜਾਂ ਕੋਈ ਹੋਰ ਚੀਜ਼ਾਂ 'ਤੇ ਲਾਇਆ ਹੋਇਆ ਜਾਂ ਉਹਨਾਂ ਨੂੰ ਲੈ ਕੇ ਦਿੱਤੇ ਆ, ਪਲੀਜ਼ ਜੇ ਉਹ ਨਾ ਦੇ ਕੇ ਉਹ ਸਕੂਲ ਦੇ ਵਿੱਚ ਸਮਰ ਕੈਂਪ ਦੇ ਵਿੱਚ ਬੱਚਿਆਂ ਨੂੰ ਭੇਜ ਦਿਆ ਕਰਨ। ਸਾਡੀ ਇੱਛਾ ਕਿ ਸਾਰੇ ਬੱਚੇ ਸਪੋਰਟਸ ਵੱਲ ਜਾਣ ਲੱਗਣ ਅਤੇ ਉਹਨਾਂ ਦਾ ਜਿਹੜਾ ਹੋਰ ਪਾਸੇ ਰੁਝਾਨ ਹੈਗਾ ਉਹ ਖਤਮ ਹੋ ਕੇ ਉਹ ਖੇਡਾਂ ਵੱਲ ਲੱਗ ਜਾਵੇ। Thank you sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੋਤ ਕੌਰ, ਪ੍ਰਿੰਸੀਪਲ ਕਿੰਡਰਗਾਰਟਨ ਐਂਡ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ। ਸਾਡਾ ਸਕੂਲ ਪੰਜਾਬ ਬੋਰਡ ਦੇ ਨਾਲ ਐਫੀਲੀਏਟਡ ਆ। 96 ਤੋਂ ਇਹ ਸੰਸਥਾ ਚੱਲ ਰਹੀ ਆ, ਜਿਹੜੀ ਕਿ ਪੰਜਾਬ ਬੋਰਡ ਦੇ ਨਾਲ ਐਫੀਲੀਏਟਡ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚੋਂ ਕਾਫੀ ਵਧੀਆ ਨਾਮ ਆ ਸਾਡਾ ਇਸ ਇਲਾਕੇ ਦੇ ਵਿੱਚ। ਸਾਡੇ ਕੋਲ ਸਾਰੇ modules science, commerce, arts group ਚੱਲ ਰਹੇ ਆ।
ਕਾਮਰਸ ਗਰੁੱਪ ਦੇ ਵਿੱਚ ਸਾਡੀ ਲੜਕੀ ਮਹਿਕਪ੍ਰੀਤ ਕੌਰ ਨੇ ਲਾਸਟ ਈਅਰ ਮੈਰਿਟ ਦੇ ਵਿੱਚ ਪਲੇਸ ਬਣਾਈ ਸੀ ਤੇ ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ। ਸਾਰੇ ਮੀਡੀਅਮਸ ਨੇ, ਨਰਸਰੀ ਤੋਂ ਪਲੱਸ 2 ਤੱਕ ਇੰਗਲਿਸ਼ ਔਰ ਪੰਜਾਬੀ ਮੀਡੀਅਮ ਦੇ ਵਿੱਚ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ। ਮੋਸਟਲੀ ਬੱਚਿਆਂ ਕੋਲੇ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਉਹ ਕਲਾਸਿਸ ਅਟੈਂਡ ਕਰਦੇ ਨੇ। ਜੇਕਰ ਪੰਜਾਬੀ ਮੀਡੀਅਮ ਦੇ ਬੱਚੇ ਹੁੰਦੇ ਨੇ, ਫਿਰ ਉਹਨਾਂ ਨੂੰ ਵੱਖਰੇ ਸੈਕਸ਼ਨ ਦੇ ਵਿੱਚ ਪੜ੍ਹਾਇਆ ਜਾਂਦਾ। ਟਰਾਂਸਪੋਰਟ ਦੀ ਸਕੂਲ ਦੀ ਆਪਣੀ ਫੈਸਿਲਿਟੀ ਆ, ਸਾਡੀਆਂ ਆਪਣੀਆਂ ਵੈਨਸ ਨੇ ਜਿਹੜੀਆਂ ਨੇੜੇ ਦੇ 50 ਦੇ ਅਰਾਊਂਡ ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਡੇਲੀ ਲੈ ਕੇ ਆਉਂਦੀਆਂ ਨੇ। ਲਾਸਟ ਦੇ ਵਿੱਚ ਮੈਂ ਪੇਰੈਂਟਸ ਨੂੰ ਇਹ ਕਹਿਣਾ ਚਾਹਾਂਗੀ ਕਿ ਅੱਜ ਕੱਲ੍ਹ ਨਿਊ ਐਡਮਿਸ਼ਨ ਚੱਲ ਰਹੀ ਹੈ। ਨਰਸਰੀ ਦੇ ਬੱਚਿਆਂ ਦੇ ਲਈ ਅਸੀਂ ਆਫਰ ਦਿੱਤੀ ਹੈ, 31 ਮਾਰਚ ਤੱਕ 25% ਨਿਊ ਐਡਮਿਸ਼ਨ ਤੇ ਉੱਪਰ ਆਫ ਹੈ। ਬਾਕੀ ਕਲਾਸਿਸ ਦੇ ਵਿੱਚ ਵੀ KG ਤੋਂ ਪਲੱਸ 2 ਤੱਕ ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਐਂਟਰੈਂਸ ਟੈਸਟ ਦੇ ਕੇ ਇਹਨਾਂ ਦਿਨਾਂ ਦੇ ਵਿੱਚ ਨੈਕਸਟ ਕਲਾਸ ਦੇ ਵਿੱਚ ਲਈ ਐਡਮਿਸ਼ਨ ਲੈ ਸਕਦੇ ਨੇ। Thank you.
Ma'am, ਗੱਲ ਕਰੀਏ ਜਿਹੜਾ ਤੁਸੀਂ ਨਿਊ ਜਿਹੜਾ ਸੈਸ਼ਨ ਆ ਕਦ ਤੋਂ ਸ਼ੁਰੂ ਕਰਨਾ ਹੈ? ਉਹ ਛੋਟੀ ਕਲਾਸ ਦੇ ਕਦ ਤੋਂ ਸ਼ੁਰੂ ਨੇ ਤੇ ਜਿਹੜੇ ਆਪਣਾ ਮੰਨ ਕੇ ਚੱਲੀਏ ਪਲੱਸ 1 ਤੇ ਪਲੱਸ 2, ਉਹ ਕਦ ਤੋਂ ਨੇ?
ਨਿਊ ਸੈਸ਼ਨ ਸਾਡਾ 1 ਅਪ੍ਰੈਲ ਤੋਂ ਸਟਾਰਟ ਹੋ ਰਿਹਾ, ਕਿਉਂਕਿ ਸਾਡੇ ਸਕੂਲ ਦਾ ਜਿਹੜਾ ਆਪਣਾ ਰਿਜ਼ਲਟ ਆ ਉਹ 27 ਮਾਰਚ ਨੂੰ ਹੈ ਤੇ 1 ਅਪ੍ਰੈਲ ਤੋਂ ਸਾਰੀਆਂ ਨਿਊ ਕਲਾਸਿਸ ਸਟਾਰਟ ਹੋਣਗੀਆਂ। ਤੇ ਨਰਸਰੀ ਦੇ ਜਿਹੜੇ ਨਿਊ ਐਡਮਿਸ਼ਨ ਵਾਲੇ ਬੱਚੇ ਨੇ, ਉਹ ਅੱਜ ਕੱਲ੍ਹ ਸਾਡੇ ਕੋਲੇ ਇਹਨਾਂ ਦਿਨਾਂ ਦੇ ਵਿੱਚ ਆ ਰਹੇ ਨੇ ਜੀ ਤੇ ਉਹਨਾਂ ਦੀਆਂ ਕਲਾਸਿਸ ਲੱਗਦੀਆਂ ਨੇ।
ਠੀਕ ਹੈ ਜੀ।